ਬਾਰਡਰ ਦੇ ਉੱਤੇ ਬਹੁਤ ਸਾਰੇ ਕੈਮਰੇ ਲੱਗੇ ਜਿੱਥੇ ਲਾਈਵ ਸਟ੍ਰੀਮ ਸਾਨੂੰ ਆ ਰਿਹਾ। ਇੱਧਰ ਹਿਮਾਚਲ ਵਾਲੇ ਪਾਸੇ, ਜੇ ਐਂਡ ਕੇ ਵਾਲੇ।
ਜਿਹੜਾ ਇੱਕ ਸਲੋਗਨ ਹਮੇਸ਼ਾ ਹੀ ਉਹ ਲਾਉਂਦੇ ਆ ਜਾਂ ਜਿਹੜਾ ਸੁਪਨਾ ਲੈ ਕੇ ਤੁਰੇ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸੋ ਪੰਜਾਬ ਨੂੰ ਰੰਗਲਾ ਪੰਜਾਬ ਤਾਂ ਹੀ ਬਣਾਇਆ ਜਾ ਸਕਦਾ ਵੀ ਜੇ ਪੰਜਾਬ ਦੇ ਲੋਕਾਂ ਦੇ ਆਰਥਿਕ ਸਵਾਲ ਜਿਹੜੇ ਆ ਉਹਨਾਂ ਨੂੰ ਪ੍ਰਮੁੱਖਤਾ ਦਿੱਤੀ ਜਾਵੇ। ਸੋ ਉਹਦੇ ਉੱਤੇ ਸਰਕਾਰ ਇੱਕ ਵੱਖਰੇ ਰੂਪ ਤੇ ਕੰਮ ਕਰ ਰਹੀ ਹੈ, ਚਾਹੇ ਉਹ ਨੌਕਰੀਆਂ ਦਾ ਸਵਾਲ ਹੋਵੇ, ਭਰਤੀਆਂ ਦਾ, ਚਾਹੇ ਉਹ ਆਮ ਆਦਮੀ ਕਲੀਨਿਕਾਂ ਦਾ ਸਵਾਲ ਹੈ, ਬਿਜਲੀ ਮੁਫਤ ਦਾ ਸਵਾਲ ਹੈਗਾ ਆ, ਹੁਣ ਸੇਵਾਵਾਂ ਜਿਹੜੀਆਂ ਉਹ ਘਰ ਘਰ ਡਿਲੀਵਰੀ ਦਾ ਸਵਾਲ ਹੈਗਾ ਆ। ਸੋ ਉਹ ਗੱਲਾਂ 'ਤੇ ਸਰਕਾਰ ਬੜਾ ਬਖੂਬੀ ਕੰਮ ਕਰ ਰਹੀ ਆ, ਪਰ ਬੇਸਿਕਲੀ ਪੰਜਾਬ ਦੇ ਅੰਦਰ ਜਿਹੜਾ ਪੁਲਿਸ ਦਾ ਮਤਲਬ ਟਾਰਗੇਟ ਆ, ਪੁਲਿਸ ਦਾ ਜੋ ਟੀਚਾ ਆ ਮਹਿਕਮਾ ਪੁਲਿਸ ਦਾ, ਉਹਦੇ ਅੰਦਰ ਵੀ ਜਦੋਂ ਤੁਸੀਂ ਜਾਂਦੇ ਹੋ ਤੇ ਉਹਨਾਂ ਦੀਆਂ ਆਪਣੀਆਂ ਵੀ ਬਹੁਤ ਸਾਰੀਆਂ ਲੋੜਾਂ ਨੇ। ਸੋ ਕਾਫੀ ਔਖੇ ਹਾਲਤਾਂ ਦੇ ਵਿੱਚ ਕੰਮ ਕਰਦੇ। ਤੁਸੀਂ ਦੇਖਿਆ ਵੀ ਪੰਜਾਬ ਦੇ ਅੰਦਰ ਕਿਸ ਤਰ੍ਹਾਂ ਗੈਂਗਸਟਰਾਂ ਦੇ ਖਿਲਾਫ, ਜਿਹੜੇ ਐਂਟੀ ਸੋਸ਼ਲ ਐਲੀਮੈਂਟ ਆ ਉਹਦੇ ਖਿਲਾਫ ਪੁਲਿਸ ਲਗਾਤਾਰ ਇੱਕ ਹੱਲਾ ਬੋਲ ਰਹੀ ਹੈ। ਹਰ ਰੋਜ਼ ਕਿਤੇ ਨਾ ਕਿਤੇ ਇਸ ਕਿਸਮ ਦੇ ਉਹਨਾਂ ਨੂੰ ਵੀ ਅਟੈਕਾਂ ਦਾ ਸਾਹਮਣਾ ਕਰਨੇ ਪੈਂਦਾ। ਸੋ ਇਹਦੇ ਬਾਵਜੂਦ ਉਹ ਬੜੇ ਚੜ੍ਹਦੀ ਕਲਾ 'ਚ ਕੰਮ ਕਰਦੇ ਆ। ਸੋ ਮੈਂ ਅੱਜ ਡਿਸਟ੍ਰਿਕਟ ਪਠਾਨਕੋਟ ਦੇ ਅੰਦਰ ਮੈਨੂੰ ਥੋੜ੍ਹੇ ਦਿਨ ਪਹਿਲੋਂ ਐਸ ਐਸ ਪੀ ਆਫਿਸ ਆਉਣ ਦਾ ਮੌਕਾ ਮਿਲਿਆ। ਸੋ ਉਸ ਦਿਨ ਮੈਨੂੰ ਉਹਨਾਂ ਨੇ ਆਪਣਾ ਜਿਹੜਾ ਉਹ ਬਾਰ ਰੂਮ ਹੈ ਸਾਰਾ ਦਿਖਾਇਆ। ਸੋ ਉਹਨੂੰ ਦੇਖਣ ਤੋਂ ਬਾਅਦ ਇਹਨਾਂ ਦੀ ਕੁਝ ਡਿਮਾਂਡ ਸੀਗੀ, ਕੁਝ ਜੋ ਰਿਕੁਆਇਰਮੈਂਟ ਹੋਊਗੀ, ਉਹਦੇ ਸਿ- ਸਿਲਸਿਲੇ 'ਚ ਇਹਨਾਂ ਨੂੰ ਕੁਝ ਫੰਡ ਦੀ ਲੋੜ ਸੀਗੀ। ਸੋ ਮੈਂ ਅੱਜ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ ਅੱਠ ਲੱਖ ਰੁਪਈਆ ਡਿਸਟ੍ਰਿਕਟ ਪੁਲਿਸ ਦੇ ਅਕਾਊਂਟ ਦੇ ਵਿੱਚ, ਜੋ ਵੀ ਇਹਨਾਂ ਦੀ ਰਿਕੁਆਇਰਮੈਂਟ ਹੋਊਗੀ ਉਹ ਇਹ ਜਾਣਦੇ ਨੇ, ਉਹਨੂੰ ਪੂਰੀ ਕਰਨਗੇ। ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਸਾਡਾ ਜ਼ਿਲ੍ਹਾ ਪਠਾਨਕੋਟ ਹੈ, ਇੱਕ ਪਾਸੇ ਪਾਕਿਸਤਾਨ ਦੀ ਸਰਹੱਦ ਆ, ਦੋ ਸਟੇਟਾਂ ਨਾਲ ਲੱਗਦੀਆਂ ਨੇ। ਸੋ ਹਰ ਵੇਲੇ ਚੁਣੌਤੀ ਦਾ ਜਿਹੜਾ ਉਹ ਮਤਲਬ ਸਾਹਮਣਾ ਕਰਦੇ ਆ। ਸੋ ਪੁਲਿਸ ਸਾਡੇ ਪਰਿਵਾਰ ਦਾ ਪਾਰਟ ਹੈ ਔਰ ਇਹਨਾਂ ਦੀ ਕੋਈ ਸਮੱਸਿਆ ਉਹ ਸਾਡੀ ਸਮੱਸਿਆ। ਸੋ ਲਗਾਤਾਰ ਅਸੀਂ ਇਹਦੇ ਉੱਤੇ ਇਨ ਫਿਊਚਰ ਵੀ, ਮਤਲਬ ਕੇਵਲ ਇਹੀ ਨਹੀਂ ਹੈ, ਇਨ ਫਿਊਚਰ ਵੀ ਕਿਤੇ ਇਹਨਾਂ ਨੂੰ ਲੋੜ ਪਵੇ, ਸੋ ਅਸੀਂ ਹਮੇਸ਼ਾ ਤਤਪਰ ਰਵਾਂਗੇ। ਸੋ ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਦੀ ਜੀਵਨ ਮਾਲ ਦੀ ਸੁਰੱਖਿਆ ਕਰਨੀ, ਇੱਥੇ ਲਾਅ ਐਂਡ ਆਰਡਰ ਕਾਇਮ ਰੱਖਣਾ, ਇਹਦੀਆਂ ਸਰਹੱਦਾਂ ਦੀ ਨਿਗਰਾਨੀ ਲਈ ਜੋ ਵੀ ਇਹਨਾਂ ਦਾ ਇੰਟਰਨਲ ਰੂਟ ਮੈਪ ਹੈਗਾ ਆ, ਉਹਨੂੰ ਜਿਹੜੀ ਕੋਈ ਚੁਣੌਤੀ ਹੋਊਗੀ, ਉਹਦੀ ਜਿਹੜੀ ਵੀ ਕੋਈ ਰਿਕੁਆਇਰਮੈਂਟ ਹੋਊਗੀ, ਅਸੀਂ ਉਹਦੇ ਮਤਲਬ ਖੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ, ਉਹਨੂੰ ਉਹਦਾ ਹੱਲ ਵੀ ਕਰਾਂਗੇ। ਸੋ ਅੱਜ ਮੇਰੇ ਨਾਲ ਸਾਡੇ ਡਿਪਟੀ ਕਮਿਸ਼ਨਰ ਸਰਦਾਰ ਹਰਵੀਰ ਸਿੰਘ ਜੀ ਔਰ ਐਸਐਸਪੀ ਪਠਾਨਕੋਟ ਢਿੱਲੋਂ ਸਾਹਿਬ, ਸੋ ਤਮਾਮ ਇਹਨਾਂ ਦਾ ਜਿੰਨਾ ਵੀ ਹੈੱਡਕੁਆਟਰ ਦੇ ਅਫੀਸਰ ਸਾਹਿਬਾਨ ਨੇ, ਅੱਜ ਅਸੀਂ ਮੀਟਿੰਗ ਵੀ ਕੀਤੀ ਹੈ ਕੁਝ ਪਠਾਨਕੋਟ ਦੇ ਲੋਕਾਂ ਦੇ ਸਵਾਲਾਂ ਨੂੰ ਲੈ ਕੇ। ਸੋ ਇੱਕ ਚੈੱਕ ਵੀ ਦਿੱਤਾ ਔਰ ਭਵਿੱਖ ਦੇ ਅੰਦਰ ਵੀ ਇਸ ਸੰਦਰਭ 'ਚ ਅਗਰ ਕੋਈ ਲੋੜ ਹੋਵੇ ਤਾਂ ਅਸੀਂ ਪੂਰੀ ਕਰਾਂਗੇ।
ਜਿਹੜਾ ਜਿੱਥੇ ਸਾਡੇ ਨਾਲ ਪਾਕਿਸਤਾਨ ਦਾ ਵੀ ਛੱਬੀ ਕਿਲੋਮੀਟਰ ਦਾ ਏਰੀਆ ਪੈਂਦਾ, ਜੇ ਐਂਡ ਕੇ ਦਾ ਬਹੁਤ ਵੱਡਾ ਏਰੀਆ ਪੈਂਦਾ ਔਰ ਹਿਮਾਚਲ ਦਾ ਜਿਹੜਾ ਹੈਗਾ ਤਕਰੀਬਨ ਪਚਵੰਜਾ ਕਿਲੋਮੀਟਰ ਸਾਨੂੰ ਹਿਮਾਚਲ ਵੀ ਪੈ ਰਿਹਾ। ਇੱਥੇ ਸੁਰੱਖਿਆ ਦੇ ਮੱਦੇਨਜ਼ਰ ਆਲਰੇਡੀ ਪਹਿਲਾਂ ਤੋਂ ਹੀ ਜਿਹੜੇ ਹੈਗੇ ਆ ਕਾਫੀ ਇੰਤਜ਼ਾਮ ਅੱਛੇ ਕੀਤੇ ਗਏ ਨੇ, ਜਿਹਦੇ ਵਿੱਚ ਹਾਈ ਡੈਫੀਨੇਸ਼ਨ A N P R ਕੈਮਰੇ ਔਰ ਜ਼ੈਡ ਪੀ ਟੀ ਕੈਮਰੇ ਅਲੱਗ-ਅਲੱਗ ਸਟ੍ਰੈਟਜਿਕ ਲੋਕੇਸ਼ਨ ਦੇ ਉੱਤੇ ਲੱਗੇ, ਜਿੱਥੋਂ ਕਿ ਅਸੀਂ ਮਾੜੇ ਅਨਸਰਾਂ ਦੀਆਂ, ਸਮਾਜ ਵਿਰੋਧੀ ਅਨਸਰਾਂ ਦੀਆਂ ਗਤੀਵਿਧੀਆਂ 'ਤੇ ਨਿਗਾਹ ਰੱਖਦੇ ਹਾਂ। ਉੱਥੋਂ ਸਾਡੇ ਕੋਲ ਲਾਈਵ ਸਟਰੀਮ ਜਿਹੜਾ ਹੈਗਾ ਕੰਟਰੋਲ ਰੂਮ 'ਤੇ ਲਗਾਤਾਰ ਟਵੰਟੀ ਫੋਰ ਇੰਟੂ ਸੈਵਨ ਪਹੁੰਚਦਾ ਹੈ। ਪਰ ਪਿੱਛੇ ਜਿਹੇ ਕੁਝ ਦਿਨਾਂ ਤੋਂ ਕੁਝ ਮੌਸਮ ਦੀ ਖਰਾਬੀ ਕਾਰਨ ਜਾਂ ਕਿਸੇ ਹੋਰ ਤਕਨੀਕੀ ਕਾਰਨਾਂ ਕਰਕੇ ਜਿਹੜੇ ਸਾਡੇ ਕੁਛ ਜਿਹੜੇ ਹੈਗੇ ਆ ਅਜਿਹੇ ਇਕਵਿਪਮੈਂਟਸ ਹੈਗੇ ਆ, ਉਹ ਡਿਫੰਕਟ ਹੋ ਗਏ ਸੀਗੇ। ਅਤੇ ਇਸ ਸੰਬੰਧੀ ਜਿਵੇਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦਾ ਬਹੁਤ ਜ਼ਿਆਦਾ ਧਿਆਨ ਸੁਰੱਖਿਆ ਵਾਲੇ ਪਾਸੇ ਰਹਿੰਦਾ ਆ ਔਰ ਹਮੇਸ਼ਾ ਹੀ ਸਾਨੂੰ ਉਹ ਸ਼ਾਬਾਸ਼ ਦਿੰਦੇ ਰਹਿੰਦੇ ਆ ਜਦੋਂ ਅਸੀਂ ਕੋਈ ਚੰਗਾ ਇਨੀਸ਼ੀਏਟਿਵ ਲੈਂਦੇ ਹਾਂ। ਅਤੇ ਮੰਤਰੀ ਸਾਹਿਬ ਇੱਕ ਦਿਨ ਜੁਆਇੰਟ ਵਿਜ਼ਿਟ ਕੀਤੀ ਸੀਗੀ ਸਾਡੇ ਡੀ ਸੀ ਸਾਹਿਬ ਦੇ ਦਫ਼ਤਰ ਅਤੇ S S P office. S S P office ਦੇ ਵਿੱਚ ਆਉਣ ਦੇ ਦੌਰਾਨ ਅਸੀਂ ਇਹਨਾਂ ਨੂੰ ਅਸਾਂ ਆਪਣਾ ਜਿਹਨੂੰ ਅਸੀਂ ਵਾਰ ਰੂਮ ਵੀ ਕਹਿੰਦੇ ਹਾਂ, ਉਹ ਦਿਖਾਇਆ ਗਿਆ। ਉੱਥੇ ਜਿੰਨੀਆਂ ਕੁ ਵੀ ਥੋੜ੍ਹੀਆਂ ਬਹੁਤੀਆਂ ਤਕਨੀਕੀ ਕਾਰਨਾਂ ਕਰਕੇ ਸਾਡੇ ਕੁਛ ਇਕਵਿਪਮੈਂਟ ਖਰਾਬ ਸੀਗੇ, ਉਹ ਮੰਤਰੀ ਸਾਹਿਬ ਨੇ ਉਸੇ ਦਿਨ ਹੀ ਅਨਾਉਂਸ ਕੀਤਾ ਸੀਗਾ ਕਿ ਜਿੰਨੇ ਇਕਵਿਪਮੈਂਟ ਖਰਾਬ ਨੇ ਤੁਸੀਂ ਇਹਨਾਂ ਨੂੰ ਅਸੀਂ ਫੰਡ ਜਾਰੀ ਕਰ ਰਹੇ ਹਾਂ ਤੁਰੰਤ, ਔਰ ਉਹ ਤੁਰੰਤ ਫਾਰੀ ਫੰਡ ਜਾਰੀ ਕਰਨ ਤੋਂ ਬਾਅਦ ਇਹਨਾਂ ਨੂੰ ਜਿਹਨਾਂ ਨੂੰ ਰਿਪਲੇਸਮੈਂਟ ਹੁੰਦੀ ਰਿਪਲੇਸਮੈਂਟ ਕਰਾਓ, ਠੀਕ ਹੁੰਦੇ ਠੀਕ ਕਰਵਾਓ। ਔਰ ਇਹ ਗੱਲ ਹੋਈ ਨੂੰ ਮਹਿਜ਼ ਕੁਝ ਦਿਨ ਹੀ ਹੋਏ ਆ, ਜਿੰਨਾ ਸਮਾਂ ਲੱਗਦਾ ਹੁੰਦਾ ਉਸ ਤੋਂ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਮੰਤਰੀ ਸਾਹਿਬ ਨੇ ਅੱਜ ਅੱਜ ਆਪ ਆ ਕੇ ਵਿਜ਼ਿਟ ਵੀ ਕੀਤੀ ਆ ਔਰ ਸਾਨੂੰ ਜਿਹੜਾ ਚੈੱਕ ਜਿਹੜਾ ਪ੍ਰਦਾਨ ਕੀਤਾ। ਅਸੀਂ ਇਹਨਾਂ ਦੇ ਬਹੁਤ ਜ਼ਿਆਦਾ ਧੰਨਵਾਦੀ, ਪੁਲਿਸ ਫੋਰਸ ਇਹਨਾਂ ਦੀ ਬਹੁਤ ਧੰਨਵਾਦੀ ਆ ਕਿ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਜਿਹੜੇ ਅਸੀਂ ਯੰਤਰ ਉਪਕਰਨ ਲਗਾਏ ਆ, ਉਹ ਸਾਡੇ ਹੁਣ ਅਪ ਟੂ ਡੇਟਡ ਕੰਮ ਕਰਨਗੇ।
ਸੀਐਮ ਸਾਹਿਬ ਦੀ ਅਗਵਾਈ ਹੇਠ ਸਟੇਟ ਜਿਹੜੀ ਹੈ ਅੱਗੇ ਤਰੱਕੀ ਕਰ ਰਹੀ ਹੈ। ਜੋ ਵੀ ਅ, ਮਸਲੇ ਆਉਂਦੇ ਹੈਗੇ ਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਸੁਲ੍ਹਾ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਇਹ ਵੀ ਜਿਹੜਾ ਮਸਲਾ ਹੈਗਾ, ਲਾਸਟ ਟਾਈਮ ਜਦੋਂ ਅਸੀਂ ਜੁਆਇੰਟ ਵਿਜ਼ਿਟ ਕੀਤਾ ਸੀਗਾ, ਮੈਂ ਵੀ ਨਾਲ ਉਦੋਂ ਮੰਤਰੀ ਜੀ ਦੇ ਗਿਆ ਸੀ। We have seen the their war room. ਕੁਛ ਜੋ ਅ, ਪਠਾਨਕੋਟ ਦੀ ਪੁਲਿਸ ਫੋਰਸ ਚਾਹ ਰਹੀ ਸੀ ਕਿ ਸਾਨੂੰ ਇਹ ਚੀਜ਼ਾਂ ਮਿਲ ਜਾਣ, ਉਹਨਾਂ ਦੇ ਸਿਲਸਿਲੇ ਵਿੱਚ ਹੀ ਸੀ ਮੰਤਰੀ ਜੀ ਨੇ ਤੁਰੰਤ ਡਿਸੀਜਨ ਲਿਆ ਹੈ, ਅੱਜ ਚੈੱਕ ਦਿੱਤਾ ਹੈ। ਐਂਡ ਸਾਡੀ ਸਾਰਿਆਂ ਦੀ ਆਪਸ 'ਚ ਬਿਲਕੁਲ ਬਹੁਤ ਅੱਛੀ ਕੋਆਰਡੀਨੇਸ਼ਨ ਹੈ। ਅ, ਹਾਲਾਂਕਿ ਜ਼ਿਲ੍ਹਾ ਸਾਡਾ ਛੋਟਾ ਹੈ, ਬਟ ਇਹਦੀ ਜਿਹੜੀ ਜੀਓ ਸਟ੍ਰੈਟੇਜਿਕ ਲੋਕੇਸ਼ਨ ਹੈਗੀ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਉਸ ਦੇ ਮੱਦੇਨਜ਼ਰ ਰੱਖਦੇ ਹੋਏ ਇਹ ਸਾਰੇ ਸਟੈਪ ਚੱਕੇ ਗਏ ਹੈ ਔਰ ਅੱਗੇ ਵੀ ਚੱਕ- ਜੋ ਵੀ ਲੋੜ ਪੈਂਦੀ ਉਹ- ਉਹਦੇ ਉਹਨੂੰ ਕੀਤਾ ਜਾਵੇਗਾ। ਉਹ ਇਹਦੇ ਬਾਰੇ ਕੋਈ ਵੀ ਕੋਈ ਸ਼ੰਕਾ ਨਹੀਂ ਹੈਗੀ। ਐਂਡ ਅੱਜ ਮੈਂ ਮੰਤਰੀ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਆਪਣਾ ਆਪ ਇੱਕ ਛੇਤੀ ਸਟੈਪ ਲੈ ਕੇ ਜਿਹੜੀ ਜ਼ਰੂਰਤ ਸੀਗੀ ਫੋਰਸ ਦੀ, ਉਹਨੂੰ ਅ, ਛੇਤੀ ਪੂਰਾ ਕਰਨ ਲਈ ਚੈੱਕ ਦਿੱਤਾ ਹੈ। ਆਮ ਸ਼ੋਰ ਉਹਦੇ ਨਾਲ ਸਾਡੇ ਐਸਪੀ ਸਾਹਿਬ ਨੂੰ ਅ, ਜਿਹੜੀ ਆਪਣੀਆਂ ਡਿਊਟੀਆਂ ਹੈਗੀ।